ਪਾਲਾ ਜਲਾਲਪੁਰੀਆ ਆ ਵੀ ਪਾਲਿਆ, ਆ ਵੀ ਪਾਲਿਆ, ਸ਼ਾਹ ਵੀ ਪਾਲਿਆ, ਆਪਣੇ ਦੀਵਾਨਿਆਂ ਦਾ ਦਿਲ ਲਵਾ ਵੀ ਪਾਲਿਆ, ਕਮਾਲਪੁਰੇ ਵਿੱਚ ਆ ਕੇ ਜਲਵਾ ਦਿਖਾ ਵੀ ਪਾਲਿਆ, ਇੰਦਰਪਾਲ ਨਾਲ ਯਾਰੀ ਪਗਾ ਵੀ ਪਾਲਿਆ, ਆ ਵੀ ਪਾਲਿਆ, ਸ਼ਾਹ ਵੀ ਪਾਲਿਆ। ਜਿਹੜੇ ਜਿਹੜੇ ਜਲਾਲਪੁਰੀਏ ਨੂੰ ਪਿਆਰ ਕਰ ਰਹੇ, ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ। ਇੰਦਰਪਾਲ ਦੇ ਨਾਲ ਯਾਰੀ ਹੈ। ਜਲਾਲਪੁਰ ਦੀ ਧਰਤੀ ਇਹ ਦੁਨੀਆ ਦਾ ਟੌਪਰ ਹੈ, ਇਹ ਦੁਨੀਆ ਦਾ ਬ੍ਰਾਂਡਡ ਹੈ। ਇਹੋ ਜਿਹੇ ਮੱਲ ਨਿਤ ਨਿਤ ਨਹੀਂ ਮਾਵਾਂ ਜੰਮਦੀਆਂ, ਇਹੋ ਜਿਹੇ ਮੱਲ ਨਿਤ ਨਿਤ ਨਹੀਂ ਮਾਵਾਂ ਜੰਮਦੀਆਂ ਕਿ ਜਲਾਲਪੁਰ ਦਾ ਪਾਲਾ ਮਣਿਆਂ ਦਾ ਝਾਫਾ ਏ, ਪੁੱਠੇ ਸਿੱਧੇ ਦਾ ਮਾਰ ਚਾੜ੍ਹਦਾ ਕਟਾਪਾ ਏ। ਬੂਟੇ ਬਾਈ ਕਰਦੇ ਗੱਲ ਯਾਰ।
ਚਾੜ੍ਹਦਾ ਕਟਾਪਾ ਏ। ਕਮਾਲਪੁਰੇ ਵਿੱਚ ਜਲਾਲਪੁਰੀਆ ਪਾਲਾ ਆਇਆ, ਇੱਕ ਵਾਰੀ ਦੱਸਿਓ ਕਿੰਨਾ ਪਿਆਰ। ਆ ਮੇਲਾ ਗੋਇੰਦਾ ਹੈ। ਦੁਨੀਆ ਦਾ ਸਟਾਰ, ਲੰਮੀ ਪਾਰੀ ਦਾ ਘੋੜਾ, ਜੇ ਕਹਿ ਲਈਏ ਜਿਵੇਂ ਅਮਨ ਨੇ ਕਿਹਾ ਵੀ ਨਿੱਤ ਮਾਵਾਂ ਪੁੱਤ ਨਹੀਂ ਜੰਮਦੀਆਂ, ਵਾਹ ਕਾਂਗੇ ਵਾਲਿਆ ਪਿਆਰ ਵੀ ਬੜਾ ਹੈ। ਸੇਵਾ ਰਾਣਾ ਜੀ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ। ਲੰਬੜ ਕੋਚ ਜੀ ਆਏ ਨੇ ਬੱਗੇ ਪਿੰਡ ਦੇ ਦੁੱਲੇ ਦਾ, ਅਮਰੀਕਾ ਤੋਂ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਇਹ ਪਹਿਲੀਆਂ ਤੋਂ ਭਰਾ ਹੈ ਸਾਡੇ ਕੁਲਵੰਤ ਕੋਚ ਜੋਗੇ ਵਾਲੀਏ ਨੇ ਬੇਬੇ ਭੰਡਾਲ ਦੇ ਦਰਸ਼ਨ ਕਰਵਾਏ। ਬੇਬੇ ਭੰਡਾਲ ਦੀ ਬਦੌਲਤ ਕਹਿੰਦੇ ਜਲਾਲਪੁਰੀਏ ਪਾਲੇ ਨਾਲ ਪਿਆਰ ਬਣਿਆ। ਜਦੋਂ ਪਾਲਾ ਅਮਰੀਕਾ ਵਿੱਚ ਰਹਿੰਦਾ ਹੈ ਤੇ ਇੱਕ ਦੋ ਮਹੀਨਿਆਂ ਬਾਅਦ ਕਹਿੰਦੇ ਕਿ ਸ਼ਡਿਊਲ ਬੀਜੀ ਹੈ, ਪਰ ਹਾਲ ਚਾਲ ਅਮਨਿਆ 2 ਕੁ ਮਹੀਨਿਆਂ ਬਾਅਦ ਵੀ ਕਿੱਦਾਂ, ਤੂੰ ਸਾਡਾ ਪੁਰਾਣਾ ਯਾਰ ਹੈ, ਸਾਡਾ ਪੁਰਾਣਾ ਭਰਾ। ਜਲਾਲਪੁਰੀਆ ਪਾਲਾ ਯਾਰੀਆਂ ਨਿਭਾਉਣੀਆਂ ਜਾਣਦਾ, ਯਾਰੀਆਂ ਲਾਉਣੀਆਂ ਜਾਣਦਾ। ਮੈਂ ਵਿਸ਼ੇਸ਼ ਤੌਰ ਤੇ ਜਲਾਲਪੁਰੀਏ ਪਾਲੇ ਭਰਾ ਦਾ, ਬੱਗੇ ਪਿੰਡ ਦੇ ਦੁੱਲੇ ਦਾ, ਸੇਵੇ ਰਾਣੇ ਜੀ ਦਾ ਵਿਸ਼ੇਸ਼ ਤੌਰ ਤੇ।